ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਕਈ ਦਿਨਾਂ ਤੋਂ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਕੇ ਸਾਹਿਬ ਦੀ ਸ਼ਹਾਦਤ ਨਾਲ ਸੰਬੰਧਤ ਰਿਪੋਰਟ ਜਿਹੜੀ ਹੈ ਜਨਤਕ ਹੋਈ ਸ੍ਰੀ ਕਾਲ ਤਖਤ ਸਾਹਿਬ ਜੀ ਵੱਲੋਂ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਡਿਊਟੀ ਤੇ ਉਹਨਾਂ ਜਿਹੜੇ ਜ਼ਾਲਮ ਅਫਸਰਾਂ ਦੇ ਖਿਲਾਫ ਤੇ ਸਮੇਂ ਦੇ ਸੱਤਾ ਦੇ ਬੈਠੇ ਲੋਕਾਂ ਦੇ ਖਿਲਾਫ ਜਿਹੜੀ ਹੈ ਉਹ ਪਰਚਾ ਦਰਜ ਕਰਾਉਣ ਦੀ ਇੱਕ ਮੁਹਿੰਮ ਚੱਲੀ ਹੈ ਇਸ ਦੌਰਾਨ ਕੁਝ ਹੋਰ ਵੀ ਵੱਡੇ ਸਾਰੇ ਵਿਚਾਰ ਸਾਹਮਣੇ ਆਏ ਆ ਕਾਫੀ ਚਰਚਾਵਾ ਹੋਈਆਂ ਮੇਰੇ ਨਾਲ ਪਿਛਲੇ ਦਿਨੀ ਕੁਝ ਪੱਤਰਕਾਰ ਵੀਰਾਂ ਵੱਲੋਂ ਜੋ ਚਰਚਾਵਾਂ ਕੀਤੀ ਗਈਆਂ ਉਸ ਦੇ ਵਿੱਚ ਇੱਕ ਮੈਂ ਬੜੀ ਜ਼ੋਰ ਨਾਲ ਦਾਅਵੇਦਾਰੀ ਪੇਸ਼ ਕਰਦਾ ਕਿ ਜਿਹੜਾ ਸਵਰਨ ਸਿੰਘ ਘੋਟਣਾ ਜਿਹੜਾ ਇੱਕ ਜ਼ਾਲਮ ਅਫਸਰ ਸੀ ਜਿਨੇ ਵੱਡੇ ਗਿਣਤੀ ਵਿੱਚ ਨੌਜਵਾਨਾਂ ਦਾ ਕਤਲਿਆਮ ਕੀਤਾ ਝੂਠੇ ਪੁਲਿਸ ਮੁਕਾਬਲੇ ਕਰਾਏ ਉਸ ਦੇ ਭੋਗ ਦੇ ਉੱਤੇ ਰਾਗੀ ਦੀ ਡਿਊਟੀ ਸ਼ਰੌਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਲਾਏ ਜਾਣ ਦੇ ਮਾਮਲੇ ਵਿੱਚ ਮੈਂ ਬੜੇ ਕਿਨਾ ਠੋਸ ਤਰੀਕੇ ਨਾਲ ਇਸ ਗੱਲ ਦੀ ਇਹ ਵਿਸ਼ਵਾਸ ਦਿਵਾਉਣਾ ਕਿ ਛਰੋਣੀ ਕਮੇਟੀ ਇਹ ਨਹੀਂ ਕਰ ਸਕਦੀ ਪਰ ਜੋ ਕੁਝ ਪੱਤਰਕਾਰ ਜੋ ਕੁਝ ਭਾਈਚਾਰੇ ਨੇ ਕਿਹਾ ਇਹ ਰਿਪੋਰਟ ਇੱਕ ਉਸ ਸਮੇਂ ਦਾ ਡਾਕੂਮੈਂਟ ਜਾਰੀ ਕੀਤਾ ਜਿਸ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਮੇਰੀ ਜਾਣਕਾਰੀ ਅਧੂਰੀ ਸੀ ਇਸ ਅਧੂਰੀ ਜਾਣਕਾਰੀ ਦੇ ਪਿੱਛੇ ਦੋ ਕਾਰਨ ਸਨ ਕਿਉਂਕਿ ਇਹ ਕੇਸ ਕਾਫੀ ਦੇਰ ਪਹਿਲਾਂ ਦਾ ਜਦੋਂ ਮੱਕੜ ਸਾਹਿਬ ਪ੍ਰਧਾਨ ਰਹੇ ਸੋ ਮੈਂ ਉਸ ਸਮੇਂ ਸਿਸਟਮ ਦੇ ਵਿੱਚ ਸ਼ਾਮਲ ਭਾਵੇਂ ਨਹੀਂ ਸੀ ਦੂਸਰਾ ਕਿਹਾ ਜੋ ਮੈਂ ਜਵਾਨੀ ਕਲਮੀ ਜਿਹੜਾ ਦਫਤਰੀ ਜਿਹੜਾ ਆਮਲਾਵਾ ਉਸ ਤੋਂ ਜਦੋਂ ਇਹਦੀ ਜਾਣਕਾਰੀ ਲਈ ਤਾਂ ਉਹਨਾਂ ਚੋਂ ਕਿਸੇ ਨੇ ਵੀ ਇਸ ਗੱਲ ਦੀ ਹਮਾਇਤ ਨਹੀਂ ਕੀਤੀ ਕਿਉਂਕਿ ਮੈਂ ਰਿਕਾਰਡ ਚੈੱਕ ਕਰਨ ਦੇ ਪਿੱਛੇ ਨਹੀਂ ਤੁਰਿਆ ਦੂਸਰਾ ਪੱਖ ਸੀ ਕਿ ਮੈਂ ਇਹ ਜਾਤੀ ਤੌਰ ਤੇ ਸਮਝਦਾ ਸੀ ਕਿ ਸ਼ਰੋਣੀ ਗੁਰਦਰਾ ਪ੍ਰਬੰਧ ਕਮੇਟੀ ਅਜਿਹਾ ਜਿਹੜੀ ਇਹ ਗੱਲ ਨਹੀਂ ਕਰ ਸਕਦੀ ਇੱਕ ਸਵਰਨ ਸਿੰਘ ਘੋਟਣਾ ਜਿਹੜਾ ਬੁੱਚੜ ਅਫਸਰ ਸੀ ਉਸ ਦੇ ਭੋਗ ਤੇ ਆਪਣੇ ਰਾਗੀ ਜਥੇ ਨੂੰ ਡਿਊਟੀ ਨਹੀਂ ਲਗਾ ਸਕਦੀ ਪਰ ਜਦੋਂ ਮੈਨੂੰ ਜਾਣਕਾਰੀ ਮਿਲੀ ਆ ਤੇ ਮੈਂ ਇਸ ਅਧੂਰੀ ਜਾਣਕਾਰੀ ਦੀ ਬੜੀ ਬੇਬਾਕੀ ਨਾਲ ਮੈਂ ਵੇਝ ਚਕੋ ਕੇ ਇਸ ਗੱਲ ਦੀ ਮੈਂ ਮਾਫੀ ਮੰਗਦਾ ਦੂਸਰੀ ਗੱਲ ਇਹ ਆ ਕਿ ਕਈ ਭਰਾਵਾਂ ਨੇ ਇਸ ਮਾਮਲੇ ਨੂੰ ਲੈ ਕੇ ਮੇਰੇ ਤੇ ਚਿਕੜੁਣ ਛਾਲੀ ਕਰਨ ਦੀ ਵੀ ਕੋਸ਼ਿਸ਼ ਕੀਤੀ ਆ ਪਰ ਬਹੁਤ ਸਾਰੇ ਭਰਾਵਾਂ ਨੇ ਇਸ ਮਾਮਲੇ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ ਜੋ ਕਿ ਸੁੱਚੀਆ ਭਾਵਨਾ ਸੀ ਮੈਂ ਸਾਰਿਆਂ ਦੀ ਕਦਰ ਕਰਦਾ ਕਿਉਂਕਿ ਕਿਸੇ ਵੀ ਵਿਅਕਤੀ ਕੋਲੇ ਅਧੂਰੀ ਜਾਣਕਾਰੀ ਹੋ ਸਕਦੀ ਆ ਪਰ ਕਿਉਂਕਿ ਮੈਂ ਇਹ ਗੱਲ ਮਹਿਸੂਸ ਕਰਦਾ ਸੀ ਕਿ ਸ਼ਰੌਣੀ ਗੁਰਦਰਾਪਨ ਸਾਹਿਬ ਦੀ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਤੇ ਅੱਜ ਵੀ ਹੈ ਸੋ ਉਸ ਦੇ ਵੱਲੋਂ ਅਜਿਹੀ ਗੱਲ ਨਹੀਂ ਕੀਤੀ ਜਾ ਸਕਦੀ ਪਰ ਅੱਜ ਇਹ ਗੱਲ ਪਤਾ ਲੱਗੀ ਹੈ ਕਿ ਕੁਝ ਕਾਲੀਆਂ ਭੇਡਾਂ ਜਿਹੜੀਆਂ ਜਿੰਨਾ ਕਰਕੇ ਸ਼ਰੋਣੀ ਗੁਰਦੁਆਰਾਪਨ ਕਮੇਟੀ ਪਿਛਲੇ ਸਮੇਂ ਤੋਂ ਕਈ ਕਾਰਨਾ ਕਰਕੇ ਬਦਨਾਮ ਹੋ ਰਹੀ ਆ ਉਹਨਾਂ ਦੀ ਇਹ ਜਿਹੜੀ ਕਰਤੂਤ ਆ ਮੈਂ ਇਹ ਦੱਸਣਾ ਚਾਹੁੰਨਾ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਜਾਣਕਾਰੀ ਆਈ ਆ ਉਹਨਾਂ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਆ ਤੇ ਮੈਂ ਆਪਣੇ ਵੱਲੋਂ ਇਸ ਮਾਮਲੇ ਤੇ ਬੜੇ ਭਰੇ ਦਿਲ ਨਾਲ ਸ੍ਰੀ ਕਾਲਤਖਨ ਸਾਹਿਬ ਦੇ ਜਗਧਰ ਸਾਹਿਬ ਅਤੇ ਸ਼ਰੋਣੀ ਗੁਰਦੁਆਰਾ ਪਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇੱਕ ਪੱਤਰ ਲਿਖ ਕੇ ਇਸ ਮਾਮਲੇ ਦੀ ਡੂੰਘੀ ਕੋਖ ਕਰਕੇ ਕਿਹੜੇ ਲੋਕ ਇਸ ਵਿੱਚ ਦੋਸ਼ੀ ਨੇ ਉਹਨਾਂ ਦੀ ਪਰਤਾਲ ਕੀਤੀ ਜਾਵੇ ਤੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਤੇ ਉਹਨਾਂ ਦੇ ਬਣਦੀ ਕਾਰਵਾਈ ਜਿਹੜੀ ਆ ਕੀਤੀ ਜਾਣੀ ਬੜੀ ਜ਼ਰੂਰੀ ਆ ਇਹ ਦੂਸਰੀ ਗੱਲ ਇਹ ਕਿ ਇਸ ਗੱਲ ਦਾ ਆਮ ਤੌਰ ਤੇ ਕਰਵਾਜ ਬਣ ਗਿਆ ਕਿ ਸ਼ਰੋਣੀ ਗੁਰਦੁਆਰਾ ਪਰੰਧ ਕਮੇਟੀ ਦੇ ਖਿਲਾਫ ਜਾਂ ਸਿਆਸੀ ਤੋਂ ਚਲੋ ਚੱਲਦਾ ਹੀ ਚੱਲਦਾ ਸ਼ਰੋਣੀ ਕਮੇਟੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਉਹਦੇ ਖਿਲਾਫ ਕਈ ਵਾਰੀ ਲਿਖੇ ਪਾਏ ਜਾਂਦੇ ਨੇ ਬਦਨਾਮ ਕੀਤਾ ਜਾਂਦਾ ਸੋ ਉਸ ਗੱਲ ਦੇ ਮੱਦੇ ਨਜ਼ਰ ਮੇਰੇ ਮਨ ਦਾ ਬਲਬਲਾ ਮੈਂ ਹਮੇਸ਼ਾ ਜਿਹੜਾ ਕਿ ਇੱਕ ਸਪਾਈ ਹੋਣ ਦੇ ਨਾਤੇ ਪੰਥ ਦਾ ਕਿ ਜਿਹੜੀ ਤੁਹਾਡੀ ਆਪਣੀ ਸੰਸਥਾ ਇਸ ਸੰਸਥਾ ਨੂੰ ਬੇਲੂੜੀ ਬਦਨਾਮੀ ਤੋਂ ਬਚਾਉਣ ਵਾਸਤੇ ਮੈਂ ਇਹ ਗੱਲ ਸਮਝਦਾ ਸੀ ਕਿ ਇਹ ਇੱਕ ਕਹਿੰਦੇ ਹੁੰਦੇ ਆ ਜਾਣ ਬੁਝ ਕੇ ਕੀਤਾ ਜਾ ਰਿਹਾ ਪਰ ਇੱਕ ਬਿਲਕੁਲ ਅਸਲੀਅਤ ਨਿਕਲੀ ਜਿਸ ਗੱਲ ਦੀ ਮੈਂ ਅਧੂਰੀ ਜਾਣਕਾਰੀ ਦੀ ਮਾਫੀ ਮੰਗਣਾ ਦੂਜੀ ਗੱਲ ਇਹ ਆ ਕਿ ਜਿਨ੍ਹਾਂ ਲੋਕਾਂ ਨੇ ਇਹ ਕਾਰਵਾਈ ਕੀਤੀ ਮੈਂ ਫਿਰ ਇਹ ਕਹਿਣਾ ਕਿ ਇਹ ਸ਼ਰੋਣੀ ਕਮੇਟੀ ਦਾ ਏਜੰਡਾ ਕਦੇ ਵੀ ਨਹੀਂ ਹੋ ਸਕਦਾ ਕਿ ਐਸੇ ਦੋਸ਼ੀ ਜਾਲਮ ਪੁਲਿਸ ਅਫਸਰਾਂ ਦੇ ਭੋਗਾ ਤੇ ਸ਼ਰੋਣੀ ਕਮੇਟੀ ਦੇ ਜਿਹੜੇ ਰਾਗੀ ਆ ਦਰਬਾਰ ਸਾਹਿਬ ਦੇ ਉਹ ਜਾਣ ਇਹ ਜਿਨ੍ਹਾਂ ਨੇ ਕਾਰਵਾਈ ਕੀਤੀ ਉਹਨਾਂ ਦੀ ਕੋਹ ਜਿਹੜੀ ਆ ਪ੍ਰਧਾਨ ਸਾਹਿਬ ਤੇ ਕਾਲਤਖਬ ਸਾਹਿਬ ਜਿਹੜੇ ਆ ਉਹਦੀ ਕੋਹ ਕਰਾਉਣ ਉਹਨਾਂ ਨੂੰ ਬਣਦੀ ਜਿਹੜੀ ਸਜ਼ਾ ਦਿੱਤੀ ਜਾਵੇ ਦੇ ਗਾਧੂ ਐਸੀ ਕੋਈ ਘਟਨਾ ਨਾ ਵਾਪਰੇ ਜਿਹਦੇ ਨਾਲ ਪੰਥ ਦੇ ਮੰਨ ਤੇ ਸ਼ਰੋਣੀ ਗੁਰਦਾਰਾ ਆਪਣਾ ਕਮੇਟੀ ਪ੍ਰਤੀ ਕੋਈ ਦੁਬਦਾਵਾਂ ਜਾਂ ਰੋਸਾ ਪ੍ਰਗਟ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ